ਆ ਰਿਹਾ ਸਾਡਾ ਰੂਮ ਨੰਬਰ। ਇਹ ਅਸੀਂ ਬਣਾਈ ਹੁਣ ਰਾਤ ਨੂੰ ਕਾਫੀ। ਹਮ ਅਸੀਂ ਉੱਠ ਗਏ ਹਾਂ। ਇਹ ਸੁੱਤੇ ਸਾਰੇ ਜਣੇ। ਆਰਾਧ, ਗੁੱਡ ਮਾਰਨਿੰਗ। ਮਜ਼ਾ ਆਇਆ?
ਫਿਰ ਤੋਂ ਖੇਡਣਾ।
ਖੇਡਣਾ ਹੈ?
ਹਾਂ।
ਚਲੋ ਹੁਣੇ ਜਾਂਦੇ ਆ ਬੇਬੋ ਦੀਦੀ ਦੇ ਰੂਮ 'ਚ।
ਇੱਕ ਇੱਕ ਓਕੇ, ਇੱਕ ਦੋ ਕੇ ਇੰਨੀ ਵੱਡੀ ਕੁੱਤੀ।
ਉੱਠੋ। ਓ ਯੈਸ, ਚਲੋ ਬਾਹਰ ਦਾ ਵਿਖਾਉਂਦੇ ਆ ਵਿਊ।
ਕੋ ਮਾਈ ਦਾ ਓ ਮਾ ਛੇ ਕਰ ਬਿੱਤੇ ਦੇਖ ਬੋਲ।
ਹਮ
ਓ ਇੱਕ ਬਿੱਤੀ ਇੱਕ।
ਰਾਤ ਤੁਹਾਡੇ ਬਿਸਕਿਟ ਆ ਗਏ ਨੇ। ਲਓ, ਤੁਸੀਂ ਕਹਿੰਦੇ ਸੀ ਆਰਡਰ ਕਰਨਾ ਹੈ, ਲਓ ਆਰਡਰ ਕਰੋ। ਪਾਣੀ ਦੀ ਬੋਤਲ ਕਹਿ ਦੋ।
ਪਾਣੀ ਦੀ ਬੋਤਲ, ਪਾਣੀ ਦੀ ਬੋਤਲ।
ਦੋ ਸੌ ਦੋ ਰੂਮ ਹੈ।
That's two zero two
room.
Room. Okay.
Thank you.
Thank you. ਕੀ ਕੀ ਆ ਗਿਆ?
ਤੁਹਾਨੂੰ ਮੈਂ ਪ੍ਰੀਪੇਅਰ ਕਰ ਰਹੀ ਹਾਂ ਚਾਹ ਤੇ ਨਾਲੇ ਮੇਰੀ ਸਿਸਟਰ ਕੁਕੀਜ਼ ਖੁਦ ਬਣਾ ਕੇ ਲੈ ਕੇ ਆਈ ਸੀ, ਬਹੁਤ ਯੰਮੀ, ਤੇ ਅਸੀਂ ਸਾਰੇ ਜਣੇ ਇੰਜੋਏ ਕਰਾਂਗੇ ਕੁਕੀਜ਼।
तो ਹਲਦੀਰਾਮ ਦੀ ਚਟਨੀ ਹੈ, ਉਹ ਵਾਲੀ ਲਗਾਨੀ, ਮੱਖਣ ਵੀ ਹੈਗਾ।
ਨਾ ਨਾ ਸ਼ਿਮੂ ਕਾਕਾ ਸੁੱਟਣ ਨੇ।
ਮੰਮਾ ਨੇ ਪੂਰਾ ਮੂੰਹ ਪਾੜ ਲਿਆ ਹੈ।
ਥੋੜਾ ਥੋੜਾ ਕਰਕੇ ਖਾ, ਥੋੜਾ ਥੋੜਾ।
ਅੱਛਾ ਅੱਛਾ, ਉੱਠੋ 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 ਉੱਠੋ। ਆ ਵੇਖ, ਸਿਆਣਾ ਬੱਚਾ ਬਣਿਆ ਰਵਜੋਤ। ਹਾਂਜੀ, ਦੱਸੋ।
ਹੈਲੋ, ਵਲੌਗ ਵਿੱਚ ਆ ਗਿਆ ਹੈ। ਹਾਈ।
ਹੁਣ ਅਸੀਂ ਹੋਟਲ ਤੋਂ ਨਿਕਲ ਚੁੱਕੇ ਹਾਂ ਭੈਣੀ ਸਾਹਿਬ ਜਾਣ ਵਾਸਤੇ। ਲੁਧਿਆਣਾ ਹੋਟਲ ਲਿਆ ਏ ਤੇ ਉੱਥੋਂ ਅਸੀਂ ਆਪਣਾ ਲੌਕ ਕਰਕੇ ਆ ਗਏ ਹਾਂ ਤੇ ਸਿਸਟਰ ਵਗੈਰਾ ਅਜੇ ਉੱਥੇ ਨੇ ਕਿਉਂਕਿ ਉਹਨਾਂ ਨੇ ਕੱਲ੍ਹ ਮੱਥਾ ਟੇਕ ਲਿਆ ਸੀ, ਅਸੀਂ ਇੱਕ ਦਿਨ ਬਾਅਦ ਪਹੁੰਚੇ ਹਾਂ ਤੇ ਉਹ ਆਣਗੇ ਸ਼ਾਮ ਨੂੰ ਇੱਥੇ। ਉਹ ਸਭ ਅਜੇ ਹੋਟਲ 'ਚ ਸਭ ਮਸਤੀ ਕਰਨ ਦੇ ਨੇ ਤੇ ਅਸੀਂ ਪਹੁੰਚ ਗਏ ਹਾਂ ਭੈਣੀ ਸਾਹਿਬ। ਸਾਹਮਣੇ ਰਿਹਾ ਹਰੀ ਮੰਦਰ ਤੇ ਹਰੀ ਮੰਦਰ ਤੋਂ ਜਾਣ ਲੰਘਦੇ ਹੋਏ ਜਾਵਾਂਗੇ ਅਸੀਂ ਅੱਗੇ, ਪਾਤਸ਼ਾਹ ਜੀ ਦੇ ਦਰਸ਼ਨ ਕਰਾਂਗੇ। ਉਹ ਸਾਹਮਣੇ ਉਸ ਸਾਈਡ 'ਚ ਰਿਹਾ ਸਰੋਵਰ ਤੇ ਸੰਗਤ ਆਉਣ ਜਾਣ ਡਈ ਏ। ਉਹ ਵੇਖੋ ਕਿੰਨੀ ਵੱਡੀ ਕਲੌਕ ਤੁਹਾਨੂੰ ਵਿਖਾਵਾਂਗੇ। ਆ ਵਰਕਿੰਗ ਵਿੱਚ ਏ, ਆਹ ਵਾਲੀ ਕਲੌਕ ਵਰਕ ਕਰਦੀ ਏ।
ਬਸ ਅੱਗੇ ਵੇਖੋ ਕਿੰਨੇ ਵਧੀਆ ਫਲਾਵਰਸ ਵਗੈਰਾ ਨੇ। ਆ ਰਿਹਾ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਦਾ ਮੰਦਿਰ। ਉਹ ਸਾਹਮਣੇ ਸਰੋਵਰ ਹੈ। ਸਰੋਵਰ ਇਸ ਸਾਲ ਥੋੜਾ ਕੰਸਟਰਕਸ਼ਨ ਵਰਕ ਚੱਲ ਰਿਹਾ ਤੇ ਇਸ ਵਾਸਤੇ ਬੰਦ ਹੈ। ਤੇ ਅਸੀਂ ਚੱਲੇ ਹਾਂ ਹੁਣ ਮੱਥਾ ਟੇਕਣ ਵਾਸਤੇ ਪਾਤਸ਼ਾਹ ਜੀ ਨੂੰ।
ਚੱਪਲ ਹੀ ਗਏ।
ਤੁਸੀਂ ਲਾਸਟ ਟਾਈਮ ਆਏ ਸੋ, ਇੱਥੇ ਗਏ ਸੋ, ਯਾਦ ਹੈ ਰਾਤ?
ਪਤਾ।
ਯਾਦ ਹੈ ਨਾ? ਹੁਣ ਅੰਦਰ ਕੈਮਰਾ ਇੱਥੇ ਅਲਾਉਡ ਨਹੀਂ ਹੈਗਾ, ਮੈਂ ਥੋੜਾ ਬਹੁਤ ਸ਼ੂਟ ਕਰਾਂਗੀ। ਤੇ ਪਾਤਸ਼ਾਹ ਜੀ ਦੇ, ਸਤਿਗੁਰੂ ਜਗਜੀਤ ਸਿੰਘ ਜੀ ਦੇ ਉਪਦੇਸ਼ ਲੱਗੇ ਹੋਏ ਨੇ।
ਆਵੇ ਮਾਨ ਤੇ ਗੁਰੂ ਦੀ ਸੇਵਾ ਕਰਨੀ ਬੜੀ ਔਖੀ ਹੈ। ਫਿਰ ਉਹ ਸੇਵਾ ਜਿਹੜੀ ਸਤਿਗੁਰੂ ਨੂੰ ਚੰਗੀ ਲੱਗੇ। ਤੁਹਾਨੂੰ ਪਤਾ ਹੈ, ਹੁਕਮ ਹੋਇਆ ਸੇਵਾ ਕਰਨ ਦਾ, ਖੜੇ ਬਣਾ ਦਿਓ, ਖੜੇ ਬਣਾ ਕੇ ਮਨਜ਼ੂਰ ਨਹੀਂ ਹੋਏ ਢਾਹ ਦਿੱਤੇ। ਨਰਕ ਨਾ ਪਾਵਾ ਠੌਰ ਤੁਮਰੇ ਗਿਰਦ ਕੋ ਵਾਸ ਵਸਵਾਰ। ਚਾਰੇ ਪਾਸੇ ਤੇ ਇਹ ਗੱਲ ਨਹੀਂ ਸਾਡੇ ਕੋਲ।
ਪਾਤਸ਼ਾਹ ਜੀ ਨੂੰ ਮੈਂ ਮੱਥਾ ਟੇਕ ਲਿਆ ਸੀ ਤੇ ਨਿਤਨੇਮ ਚੱਲਣ ਦਿਆ ਸੀ। ਤੇ ਇੱਥੇ ਮੈਨੂੰ ਮਿਲ ਗਈ ਮੇਰੇ ਤਾਇਆ ਜੀ ਦੀ ਬੇਟੀ, ਮੇਰੀ ਸਿਸਟਰ, ਕਜ਼ਨ ਸਿਸਟਰ, ਤੇ ਉਹਨਾਂ ਨੂੰ ਮਿਲ ਕੇ ਤੇ ਅਸੀਂ ਨਿਕਲ ਗਏ ਹਾਂ ਵਾਪਸੀ। ਇੱਥੇ ਅਸੀਂ ਜੋੜੇ ਘਰ ਤੋਂ ਲਏ ਆਪਣੇ ਜੋੜੇ ਤੇ ਹੁਣ ਅਸੀਂ ਸਰਬਤ ਲੈਣ ਦੇ ਹਾਂ, ਜੋ ਸੇਵਾ ਲੱਗੀ ਹੋਈ ਹੈ ਇੱਥੇ।
ਕਾਲੇ ਜੀ, ਕੀ ਪੀਂਦੇ ਹੋ?
ਚਲੋ ਪੀ ਲਓ। ਰਾਤ ਦੀ ਥੋੜੀ ਜਿਹੀ ਤਬੀਅਤ ਖਰਾਬ ਹੀ ਸੀ ਤੇ ਇਹਨੂੰ ਥੋੜੀ ਥਕਾਨ ਜੀ ਹੁੰਦੀ ਸੀ। ਫਿਰ ਅਸੀਂ ਇੱਥੋਂ ਕੈਬ ਲਈ ਤੇ ਕੈਬ ਦੇ ਥਰੂ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ ਭੈਣੀ ਸਾਹਿਬ ਦੇ ਪੂਰੇ। ਇਹਨੂੰ ਚੱਲਣ 'ਚ ਪ੍ਰੋਬਲਮ ਸੀ, ਕਾਫੀ ਚੱਲਣਾ ਪੈਂਦਾ ਹੈ ਤੇ ਇਸ ਵਾਸਤੇ ਅਸੀਂ ਕੈਬ ਲੈ ਕੇ ਤੇ ਲੰਗਰ ਹਾਲ ਪਹੁੰਚਾਂਗੇ।
ਇੱਥੇ ਬੱਚੇ ਲਟਕਣ ਦੇ ਸਨ ਕੈਬ ਦੇ ਪਿੱਛੇ ਤੇ ਉਹਨਾਂ ਨੂੰ ਡਾਂਟ ਕੇ ਖੜੇ ਕਰਕੇ ਪਹਿਲਾਂ ਬੱਚਿਆਂ ਨੂੰ ਡਾਂਟਿਆ ਇਹਨਾਂ ਨੇ, ਡਰਾਈਵਰ ਨੇ ਜਿਹੜੇ ਕੈਬ ਦੇ। ਤੇ ਉਹ ਸਾਹਮਣੇ ਪਾਤਸ਼ਾਹ ਜੀ ਦੀ ਕੋਠੀ ਦਾ ਗੇਟ ਸੀ। ਹੁਣ ਅਸੀਂ ਐਂਟਰ ਕਰਨ ਲੱਗੇ ਹਾਂ ਲੰਗਰ ਵੱਲ ਨੂੰ। ਆ ਸਾਹਮਣੇ ਰੀਆਂ ਮਿਠਾਈਆਂ, ਫੇਮਸ ਬਰਫੀ ਹੈ ਭੈਣੀ ਸਾਹਿਬ ਦੀ ਖੋਏ ਦੀ। ਤੇ ਹੁਣ ਅਸੀਂ ਐਂਟਰ ਕਰ ਗਏ ਹਾਂ ਲੰਗਰ ਹਾਲ ਵਾਸਤੇ। ਲੰਗਰ ਹਾਲ 'ਚ ਮਤਲਬ ਅਜੇ ਲੰਗਰ ਹਾਲ 'ਚ ਐਂਟਰ ਤੇ ਨਹੀਂ ਕੀਤਾ, ਲੇਕਿਨ ਉਸ ਏਰੀਆ 'ਚ ਅਸੀਂ ਆ ਗਏ ਹਾਂ। ਤੇ ਆ ਰਾਤ ਮਸਤੀ ਕਰਨ ਡਿਆ ਸੀ ਇੱਥੇ ਵੀ ਬੈਠਾ ਹੋਇਆ। ਹੁਣ ਅਸੀਂ ਉਤਰਾਂਗੇ, ਅੱਗੇ ਜਾ ਕੇ ਉੱਥੇ ਮਿਲੇਗੀ, ਅਲੱਗ-ਅਲੱਗ ਸੇਵਾ ਲੱਗੀ ਹੁੰਦੀ ਏ। ਆ ਪਾਤਸ਼ਾਹ ਜੀ ਦੇ ਟਾਈਮ ਦਾ ਗੱਡਾ ਏ, ਇੱਥੇ ਲਾਇਆ ਹੋਇਆ ਇਹਨਾਂ ਨੇ ਸ਼ੋਅ ਵਿੱਚ। ਤੇ ਆ ਲੰਗਰ ਦੀ ਸੇਵਾ ਚੱਲਣ ਦੀ। ਸਾਹਮਣੇ ਬਦਾਮ ਮਿਲਕ ਤੇ ਅਰਾਧ ਵੇਖ ਕੇ ਥੋੜੀ ਜਿਹੀ ਜਿੱਦ ਕਰਨ ਡਿਆ ਸੀ ਤੇ ਇਹਨੂੰ ਪ੍ਰਸ਼ਾਦ ਲੈ ਕੇ ਦੇਵਾਂਗੇ ਅਗਰ ਮਿਲ ਗਿਆ ਤੇ। ਵੈਸੇ ਬਹੁਤ ਅਲੱਗ-ਅਲੱਗ ਸੇਵਾ ਲੱਗਦੀ ਏ। ਕੋਈ ਦੁੱਧ ਦਾ ਪ੍ਰਸ਼ਾਦ ਲੈਣ ਤੋਂ ਬਾਅਦ ਅਸੀਂ ਆ ਗਏ ਸਾਂ ਲੰਗਰ ਹਾਲ 'ਚ। ਇੱਥੇ ਬਹੁਤ ਟੇਸਟੀ ਲੰਗਰ ਹੁੰਦਾ ਏ। ਪਾਤਸ਼ਾਹ ਜੀ ਦੀ ਇੰਨੀ ਕਿਰਪਾ ਹੈ ਕਿ ਘਿਓ ਦਾ ਲੰਗਰ, ਦੇਸੀ ਘਿਓ ਦਾ ਲੰਗਰ, ਜਿੰਨਾ ਮਰਜ਼ੀ ਤੁਸੀਂ ਦੇਸੀ ਘਿਓ ਪਵਾ ਕੇ ਤੇ ਸ਼ੱਕਰ ਵਿੱਚ ਪਾ ਸਕਦੇ ਹੋ। ਵਲੌਗ ਕਰਦੇ ਇੱਥੇ ਹੀ ਐਂਡ, ਨੈਕਸਟ ਵਲੌਗ ਆਏਗਾ ਕੱਲ੍ਹ।